ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ? ਲਓ ਵੀਰੇ, ਇੱਕ ਨਾ ਭਰਾ ਬਣੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸ਼ੇਅਰ ਸ਼ੂਰ ਕਰਿਆ ਕਰੋ ਬਾਈ ਬਣ ਕੇ ਯਾਰ। ਵਿਊ ਹੀ 5, 7, 10, 15, 20, 25, 30 ਇੰਨੇ ਕੁ ਆਉਂਦੇ ਆ। ਤੇ ਕੱਲ੍ਹ ਇਹਦੇ 'ਚ ਚਾਕ ਪਾਇਆ ਸੀ, ਲੱਗੇ ਪਏ ਆ ਟਟਿਆਣਿਆਂ ਦੇ ਢੇਰ। ਤੇ ਇਹਨੂੰ ਦੇਖਣ ਆਇਆ ਸੀ, ਅੰਡਾ ਲਾ ਲਿਆ, ਨਹੀਂ ਲਾਇਆ। ਤੇ ਕੋਈ ਗੱਲ ਨਹੀਂ, ਪੰਜਾਂ ਚ ਲਾ ਹੀ ਲੈਣੇ ਅੰਡੇ। ਇਹਦਾ ਇੱਕ ਅੰਡਾ ਟੁੱਟ ਗਿਆ ਸੀ, ਮੈਂ ਹੋਰ ਦਾ ਰੱਖਤਾ। ਮੈਂ ਕਿਹਾ ਜੇ ਕਿਤੇ ਉੱਤੇ ਕਰਦਾ ਤੰਗ ਕੋਈ, ਇਹ ਤਾਂ ਪਹਿਲਾਂ ਲਾਇਆ ਵਾ। ਚਲੋ ਦੇਖਦੇ ਆਂ ਬਾਈ, ਅੱਜ ਕਬੂਤਰ ਛੱਡਾਂਗੇ ਜੇ ਮੌਸਮ ਜਿਹਾ ਕੋਈ ਹਿਸਾਬ ਸਿਰ ਬਣ ਗਿਆ। ਲਓ ਬਾਈ ਮਿੱਤਰੋ, ਮੌਸਮ ਤਾਂ ਹੁਣ ਪਤਾ ਬਈ ਇਹੋ ਜਿਹਾ ਹੀ ਆ, ਵੇਖੀ ਜਾਊ ਫਿਰ। ਛੱਡਤੇ ਆ ਕਬੂਤਰ, ਛੱਡੇ ਤਾਂ ਲੇਟ ਹੀ, ਪਰ ਮੌਸਮ ਜਿਹਾ ਵੇਖ ਕੇ ਛੱਡਤੇ ਆ, ਵੇਖੀ ਜਾਊ ਕੀ ਬਣੂਗਾ। ਛੱਡਤੇ ਆ। ਚਾਰ ਛੱਡਤੇ, ਇੱਕ ਲਾਲ ਬਗਲਾਂ ਵਾਲਾ ਛੱਡਤੇ ਵੀ, ਇੱਕੋ ਲਾਲ ਬਗਲਾਂ ਵਾਲਾ ਕੱਢ, ਛੱਡ ਦੇ, ਛੱਡ ਦੇ। ਕਬੂਤਰ ਬਾਈ 2-3 ਦਿਨ ਬੰਦ ਰਹਿ ਗਏ ਸਿਰਫ। ਕਿਉਂ? ਇੱਕ ਦਿਨ ਮੈਂ ਹੈ ਨਹੀਂ ਸੀ ਇੱਥੇ, ਜਿੱਦੇ ਭਗਵੰਤ ਮਾਨ ਦਾ ਧੰਨਵਾਦ ਕਰਨ ਲਈ ਗਏ ਸੀ, ਉੱਦੇ ਮੈਂ ਹੈ ਨਹੀਂ ਸੀ ਇੱਥੇ, ਉੱਦੇ ਨਹੀਂ ਕਬੂਤਰ ਛੱਡਿਆ। 2 ਦਿਨ ਮੌਸਮ ਖਰਾਬ ਸੀ, ਉੱਦੇ ਨਹੀਂ ਛੱਡੇ। ਤੇ ਹੁਣ ਇਸੇ ਕਰਕੇ ਬਾਈ ਅੱਜ ਕਬੂਤਰ ਛੱਡਤੇ, ਛੱਡਣੇ ਹੀ ਪੈਣੇ ਆ ਜਦੋਂ ਹੁਣ ਮੌਸਮ ਕਿਹੋ ਜਿਹਾ ਮਰਜ਼ੀ ਹੋਵੇ। ਕਿੱਧਰ ਗਏ, ਕਿੱਧਰ ਗਏ? ਆ ਜਾਂਦੇ। ਕਰ ਲਾ ਫੋਕਸ, ਕਰ ਲਾ ਫੋਕਸ, ਨਹੀਂ ਕੀਤਾ, ਆ ਜਾਂਦੇ ਕਬੂਤਰ। ਹਾਂ, ਛੱਡ ਦੇ, ਪੰਜ ਛੱਡਤੇ ਆ ਬਾਈ। ਚਲੋ ਜੀ, ਛੱਡ ਹੀ ਦਿੱਤੇ ਬਾਈ, ਪੰਜੇ ਛੱਡਤੇ। ਪਸ਼ੂ ਨਮਾ ਨਮੂਏ ਪਏ, ਓਕੇ ਕੰਮ। ਲੋ ਬਾਈ ਜੀ, ਉਹ ਛੱਡ ਗਿਆ ਏ। ਵੀਡੀਓ ਬਣਾਉਣ ਲੱਗਿਆ ਤੇ ਉਹ ਭੱਜ ਗਿਆ। ਮੈਂ ਵੀਡੀਓ ਬਣਾਉਣ ਲੱਗਿਆ ਤੇ ਉਹ ਤਿੱਤਰ ਹੀ ਹੋ ਗਿਆ ਬਾਅਦ। ਲਓ ਬਾਈ, ਛਤਰੀਆਂ ਲੱਗੀਆਂ ਪਈਆਂ, ਛੇ ਕਬੂਤਰ ਆਪਣੇ ਫਿਰਦੇ ਆ, ਛੇ ਕਬੂਤਰ ਫਿਰਦੇ ਆ, ਛੇ। ਅੱਜ ਦਿਨ ਇਹਨਾਂ ਦੇ, ਅੱਜ ਤਾਂ ਉੱਡਣ ਦਾ ਹੱਕ ਇਹਨਾਂ ਦਾ। ਲਓ ਬਈ ਮਿੱਤਰੋ, ਮੀਂਹ ਪਈ ਜਾਂਦਾ ਤੇ ਕਬੂਤਰ ਆਪਣੇ ਚਾਰ ਆ ਜਾਂਦੇ, ਇੱਕ ਉਹ ਹੁੰਦਾ ਮਗਰ, ਛੇ ਫਿਰਦੇ ਆਪਣੇ। ਤੇ ਮੀਂਹ ਫਰਸ਼ ਹੀ ਦੱਸਦੀ, ਉਹ ਵਾਹਵਾ ਆਈ ਜਾਂਦਾ ਮੋਟੀ ਕਣੀ ਦਾ, ਆ ਜਾਂਦੇ ਪੰਜ ਤਾਂ।
ਇੱਕ ਘੱਟ।
ਤੇ ਛੇਵਾਂ ਵੀ ਇੱਥੇ ਕਿਤੇ ਹੋਊਗਾ। ਮੀਂਹ ਪੂਰਾ, ਕਹਿਣ ਦਾ ਭਾਵ ਮੀਂਹ ਪੂਰਾ ਜ਼ੋਰ ਸ਼ੋਰ ਦੇ ਆਈ ਜਾਂਦਾ। ਤੇ ਕਬੂਤਰ ਫਿਰਦੇ ਆ ਬਈ।
ਦੇਖਦੇ ਹਾਂ। ਬਸ ਮੈਂ ਤਾਂ ਹੀ ਬਾਹਰ ਖੜਾ ਸੀ, ਮੈਂ ਕਿਹਾ ਕਈ ਵਾਰੀ ਆਸੇ ਪਾਸੇ ਡਿੱਗ ਪੈਂਦਾ ਕਬੂਤਰ ਮੁੜ ਕੇ ਫੇਰ। ਚਲੋ ਮੀਂਹ ਵਾਹਵਾ, ਨਿਗਾਹ ਰੱਖਦੇ ਆ ਬਾਈ। ਲਓ ਬਾਈ ਮਿੱਤਰੋ, ਮੀਂਹ ਕੱਢੀ ਜਾਂਦਾ ਵੱਟ, ਵੱਟ ਨਹੀਂ ਕੱਢੀ ਜਾਂਦਾ, ਥੋੜਾ ਕਣੀਆਂ ਪਈ ਜਾਂਦੀਆਂ, ਕਬੂਤਰ ਆ ਜਾਂਦੇ। ਵਾਹਵਾ ਆਈ ਜਾਂਦਾ ਮੀਂਹ। ਪੰਜ ਆ ਉਤਲਾ, ਛੇ, ਇੱਕ ਹੋਰ ਆ, ਉਹ ਵੀ ਫਿਰਦਾ। ਛਤਰੀਆਂ ਤੋਂ ਪਾਣੀ ਚੋਈ ਜਾਂਦਾ, ਕੈਮਰੇ ਤੇ ਪਾਣੀ ਪੈ ਗਿਆ। ਲਓ ਬਾਈ ਮਿੱਤਰੋ, ਆਪਣੇ ਚਾਰ ਫਿਰਦੇ ਆ, ਦੋ ਬਹਿ ਗਏ। ਮੈਂ ਤਾਂ ਕਿਹਾ ਮੀਂਹ 'ਚ ਬਹਿ ਜਾਣਗੇ, ਪਰ ਇਹ ਨਹੀਂ ਬੈਠੇ, ਚਾਰ ਫਿਰਦੇ ਆ। ਆਉਂਦੇ ਦੋ ਟੂਸਿਆਂ ਵਾਲੇ ਰਹਿ ਗਏ, ਬਗਲਾਂ ਵਾਲਾ ਰਹਿ ਗਿਆ ਤੇ ਇੱਕ ਮੇਰੇ ਹਿਸਾਬ ਨਾਲ ਝਾਲਰ ਵਾਲਾ। ਪੰਜ ਸੀ, ਇੱਕ ਬਹਿ ਗਿਆ, ਉਹ ਇੱਧਰ ਹੀ ਇੱਥੇ ਕਿਤੇ ਫਿਰਦਾ ਹੋਊਗਾ, ਵੀਡੀਓ 'ਚ ਆਇਆ ਨਹੀਂ। ਲਓ ਬਾਈ, ਪੱਠੇ ਦਾ ਨਿਬੇੜਤਾ ਕੰਮ, ਪੱਠੇ ਨਿਬੇੜ ਤੋਂ ਬਾਅਦ ਨਹਾ ਧੋ ਕੇ ਤੇ ਪਾਣੀ ਦਾ ਵੀ ਨਿਬੇੜਤਾ, ਅੱਜ ਰੇਹ ਵੀ ਪਾਤੀ, ਉਹ ਵੀਡੀਓ ਨਹੀਂ ਬਣੀ। ਤੇ ਇਹ ਵੇਖੋ ਖਿਲਾਰੀ ਜਾਂਦੀ ਪੈਣ ਚੋਂ ਤਿੰਨ ਆਉਂਦੇ ਬਈ, ਦੋ ਟੂਸਿਆਂ ਵਾਲੇ, ਉਹ ਆ ਗਿਆ ਬਗਲ ਝਾਲਰ ਪੂੰਝੇ ਵਾਲਾ, ਉਹ ਆ ਗਿਆ ਆਉਂਦਾ। ਲਓ ਜੀ ਬਾਈ, ਹੁਣ ਮਾਤਾ ਨੂੰ ਥੋੜਾ ਜਿਹਾ ਕੰਮ ਜਾ ਕੇ ਹੁਣ ਸਬਜ਼ੀ ਲਿਆ ਦਈਏ। ਸਬਜ਼ੀ ਲਿਆ ਦਈਏ, ਸਬਜ਼ੀ ਲਿਆ ਕੇ। ਲਓ ਬਾਈ ਜੀ, ਹਵਾ ਵਗਣ ਲੱਗ ਪਈ ਤੇਜ਼ ਤੇ ਇਧਰੋਂ ਕਣੀਆਂ ਵੀ ਆ ਗਈਆਂ ਤੇ ਕਬੂਤਰ ਰਹਿ ਗਏ ਆਪਣੇ। ਆ ਜਾਂਦੇ ਤਿੰਨ, ਇੱਕ ਹੋਰ ਆ, ਚਾਰ ਰਹਿ ਗਏ। ਉੱਤੇ ਲਾਉਣੇ ਆ ਡੋਰ ਕਬੂਤਰਾਂ ਨੂੰ ਤੇ ਕਬੂਤਰ ਪਾਉਣੇ ਆ ਬਾਈ। ਕਬੂਤਰ ਤਾਂ ਕਰਕੇ ਬਈ ਮੁੜ ਕੇ ਫੇਰ ਔਖਾ ਹੋ ਜਾਂਦਾ, ਊਂ ਤਾਂ ਬਹਿੰਦੇ ਹੀ ਫਿਰਦੇ ਆ, ਬਹਿ ਜਾਣਗੇ ਬਾ। ਕਬੂਤਰ ਨੂੰ ਡੋਰ ਲਾਇਆ ਜੋ ਉੱਤੇ। ਲਓ ਬਈ ਮਿੱਤਰੋ, ਤੈਨੂੰ ਮੈਂ ਕਹਿਣੇ ਛਤਰੀ ਹਿਲਾ ਦੇ। ਲਓ ਬਈ ਮਿੱਤਰੋ, ਕਬੂਤਰ ਬਹੀ ਜਾਂਦੇ ਚੰਗਾ ਸਮਾਂ। ਟਾਈਮ ਕੀ ਹੋ ਗਿਆ? 5 ਵੱਜ ਗਏ, ਚਾਰ ਹੀ ਰਹਿ ਗਏ, ਦੂਜੇ ਬਹਿ ਗਏ ਸੀਗੇ ਦੋ। ਤੇ ਟਾਈਮ ਸਿਰ ਬਹਿ ਜਾਣ ਤਾਂ ਚੰਗਾ, ਮੁੜ ਕੇ ਬਹੀ ਜਾਂਦੇ ਆ, ਬਹੀ ਜਾਣਾ ਇਹਨਾਂ ਨੇ। ਦੋ ਆ ਜਾਂਦੇ ਤੇ ਦੋ ਆ ਜਾਂਦੇ। ਚੱਲ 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 ਚੱਲ, ਰੋਕ ਲਾ ਇਹਨੂੰ, ਤਾੜ ਲਾ ਪਹਿਲਾਂ।
ਬਾਰੀ ਤਾਂ ਖੁੱਲੀ ਨਹੀਂ, ਖੁੱਲ ਗਿਆ।
ਲਓ ਬਈ, ਬਹਿ ਜਾਣਗੇ ਕਬੂਤਰ, ਟੈਨਸ਼ਨ ਹੋ ਜਾਣਗੇ ਫਰੀ। ਲਓ ਬਈ ਮਿੱਤਰੋ, ਜੋਤ ਦੋ ਬੱਚੇ ਵੀ ਪਾਈ ਬੈਠਾ ਤੇ ਇੱਕ ਨੂੰ ਡੋਰ ਲੱਗੀ ਆ, ਤਿੰਨ ਰਹਿ ਗਏ ਆ। ਬਾਲਿਆ ਬਾਈ।
ਤੇ ਬਾਲਿਆ। ਆ ਬਸ ਟੂਸੇ ਵਾਲੇ ਆ ਰਹੇ ਦੋ ਤੇ ਇੱਕ ਝਾਲਰ ਵਾਲਾ, ਇਹ ਬਹਿ ਜਾਣਗੇ। ਤੇ ਝੋਨੇ 'ਚ ਅੱਜ ਬਈ ਰੇਹ ਪਾਤੀ ਆ, ਵੀਡੀਓ ਬਣੀ ਨੀ ਗੀ। ਉਹ ਖਾਲਸੇ ਦਾ ਖੜਾ ਟਰੈਕਟਰ ਤੇ ਮੌਸਮ ਬਹੁਤ ਘੈਂਟ ਹੈ। ਲਓ ਬਾਈ ਜੀ, ਬਾਹਰ ਖੜੇ ਆ ਤੇ ਕਬੂਤਰ ਆਪਣੇ ਬਾਕੀ ਬਹਿ ਗਏ, ਦੋ ਫਿਰਦੇ ਆ ਫਿਰਦੇ। ਮੀਂਹ ਪਈ ਜਾਂਦਾ ਤੇ ਇਹਦੇ ਛਾਵੜੇ ਦੇ ਥੱਲੇ ਖੜਾ, ਪਰ ਛੱਤਾ ਕਿ ਕੀ ਕਹਿੰਦੇ ਹੁੰਦੇ ਇਹਨੂੰ, ਵਾਧਰਾ, ਵਾਧਰੇ ਥੱਲੇ ਖੜਾ। ਜੋਤ ਛਤਰੀ ਭੜਕਾਉਂਦਾ ਸੀਗਾ, ਜੋਤ ਨੂੰ ਮੈਂ ਭੜਕਾ ਲਾ ਜੇ ਬਹਿੰਦੇ ਆ ਤਾਂ। ਇੱਕ ਝਾਲਰ ਵਾਲਾ ਤੇ ਇੱਕ ਟੂਸੇ ਬਗਲ ਵਾਲੇ, ਦੋਵੇਂ ਰਹਿ ਗਏ ਬਾਈ ਇਹ। ਤੇ ਬਸ ਉਹ ਫਿਰ ਆਇਆ ਨਾ ਭੇਜ ਯਾਰ, ਬਹਿ ਜਾਣਗੇ, ਥੱਲੇ ਆ ਜਾ ਬਸ, ਆਇਆ। ਉਹ ਬਾਈ ਓਏ, ਲੋ ਬਾਈ ਜੀ, ਆਪਣਾ ਕੀ ਨਾਂ ਲੈਂਦੇ, ਝਾਲਰ ਵਾਲਾ ਇੱਥੇ ਫਿਰਦਾ ਸੀ, ਠੱਪੇ ਮਾਰਦਾ, ਕਿੱਧਰ ਗਿਆ? ਆ ਫਿਰਦਾ, ਆ ਫਿਰਦਾ ਝਾਲਰ ਵਾਲਾ ਤੇ ਉਹ ਟੂਸੇ ਵਾਲਾ ਕਬੂਤਰ। ਇਹ ਕਬੂਤਰ ਆ ਦੋਵੇਂ, ਇਹੀ ਰਹਿ ਗਏ ਦੋ। ਉਹ ਤੀਜਾ ਤਾਂ ਬਗਲਾ ਜਾਂਦਾ ਬਈ ਜੀ। ਤੇ ਬਸ ਇਹ ਬਹਿੰਦੇ ਆ ਤੇ ਫਿਰ ਆਪਾਂ ਇਹਨਾਂ ਨੂੰ ਲਾਵਾਂਗੇ। ਖੁੱਡੇ ਦੇ ਵਿੱਚ ਨਵਾਂ ਜੁਗਾੜ ਲਾਤਾ ਬਾਈ ਜੀ ਆਪਾਂ, ਉਹ ਵੀ ਦੀਂਦਾ ਨਾ। ਲਓ ਬਾਈ ਮਿੱਤਰੋ, 6 ਵੱਜ ਗਏ ਤੇ ਇੱਕ ਕਬੂਤਰ ਰਹਿ ਗਿਆ ਬਾਈ, ਝਾਲਰ ਪੂੰਝੇ ਵਾਲਾ, ਝਾਲਰ ਪੂੰਝੇ ਵਾਲਾ ਰਹਿ ਗਿਆ ਬਾਈ ਤੇ ਦੂਜੇ ਬਾਕੀ ਬਹਿ ਗਏ। ਕਬੂਤਰ ਅੱਜ ਵੀ ਤਿੰਨਾਂ ਦਿਨਾਂ ਤੋਂ ਛੱਡੇ ਸੀਗੇ ਲਗਾਤਾਰ, ਤਾਂ ਉੱਡੇ ਹੀ ਨਹੀਂ ਵਿਚਾਰੇ। ਤੇ ਕਿੱਧਰ ਗਿਆ? ਲੰਮਾ ਬਾਹਲਾ ਉੱਡਦਾ ਤੇ ਛਤਰੀ ਲੱਗੀ ਪਈ ਆ, ਦੋਵੇਂ ਲੱਗੀਆਂ ਹੋਈਆਂ। ਤੇ ਬਾਬਾ ਹੁਣੇ ਆ ਬਾਈ ਉਹਨੂੰ। ਇੱਕ ਤਾਂ ਮੌਸਮ ਉਹਦੇ ਉੱਡਣ ਦਾ ਬਣ ਗਿਆ ਤੇ ਇੱਕ ਆਹ ਆਉਂਦਾ ਬਾਈ। ਆਉਂਦਾ ਏ। ਜਮਾਂ ਨਜ਼ਾਰਾ ਹੀ ਲਿਆ ਤਾ ਅੱਜ ਸਾਰਿਆਂ ਨੇ, ਇੱਕ ਨੇ ਨਹੀਂ, ਸਾਰਿਆਂ ਨੇ। ਲੋ ਬਾਈ ਮਿੱਤਰੋ, ਇੱਕ ਤਾਂ ਦੋ ਤਿੰਨ ਕੰਮ ਕਰਨ ਵਾਲੇ ਆ ਤੇ ਇੱਕ ਬਾਈ ਆਪਾਂ ਕਬੂਤਰ ਬਹਾ ਲਈਏ। ਤੇ ਹੁਣ ਆਪਾਂ ਕਰਨ ਲੱਗੇ ਬਾਈ ਵਲੌਗ ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰੇ ਵੀਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਕਬੂਤਰ ਇੱਕ ਵਾਰੀ ਦਿਖਾ ਦਈਏ, ਕਬੂਤਰ ਆਪਣਾ ਫਿਰਦਾ ਥਾਂ ਟਿਕਾਣੇ ਆ, ਸਹੀ ਜੇ ਫਿਰਦਾ, ਨੀਵਾਂ ਹੀ ਫਿਰਦਾ, ਤੇ ਕਿਉਂਕਿ ਛਤਰੀ ਬਾਈ ਬਹੁਤ ਚਿਰ ਦੇ ਭੜਕਾਉਣ ਲੱਗੇ ਪਏ ਆ ਤੇ ਛਤਰੀ ਇੰਨੀ ਨਹੀਂ ਆਉਂਦਾ ਉਹ। ਤੇ ਆ ਗਿਆ, ਆ ਗਿਆ।
ਬਹਾ ਲਈਏ ਕਬੂਤਰ, ਉਦੋਂ ਬਾਅਦ। ਲਓ ਬਾਈ ਜੀ, ਆਪਣਾ ਇੱਕ ਫਿਰਦਾ। ਟਾਈਮ 6, 6:30 ਹੋਣ ਵਾਲੇ ਹੋ ਗਏ। ਮੈਂ ਕਿਹਾ ਤੁਹਾਨੂੰ ਬੱਚੇ ਵੀ ਦਿਖਾ ਦਈਏ ਅੱਜ। ਤੇ ਅੱਜ ਮੀਂਹ ਦੇ ਵਿੱਚ ਹੀ ਬਾਈ ਆਪਣੇ ਕਬੂਤਰ ਉੱਡੇ ਆ, ਅੱਜ ਮੀਂਹ ਦੇ ਵਿੱਚ ਹੀ ਉੱਡਦੇ ਸੀ ਉਹ ਬੱਚੇ ਹੋ ਰਹੇ। ਤੇ ਇੱਕ ਇੱਧਰ ਆਉਣਾ, ਇੱਧਰ, ਇੱਧਰ ਆ ਬੈਠਾ। ਸਿਰੇ ਚੜ੍ਹ ਜੇ, ਮਾਲਕ ਮਿਹਰ ਕਰੇ, ਬਾਜ਼ੀਆਂ ਦਾ ਭਰਾ। ਤੇ ਉਹ ਇੱਕ ਧਿਆਨ ਦੇ ਲਈ ਬੈਠੀ ਆ ਉਹ ਰੱਤੇ ਦੇ ਨਾਲ ਟੀਰੀ। ਲਓ ਬਾਈ ਮਿੱਤਰੋ, ਤੇ ਆਪਣਾ ਕਬੂਤਰ ਆਉਂਦਾ ਬਾਈ। ਇੱਕ ਇਹੀ ਰਹਿ ਗਿਆ ਬਾਈ ਇੱਕ। ਜਦੋਂ ਬੈਠੂ ਫਿਰ ਦੇਖਾਂਗੇ ਕਿੰਨੇ ਵਜੇ ਪੈਂਦਾ। ਲਓ ਬਾਈ ਮਿੱਤਰੋ, ਇੱਕ ਤਾਂ ਦੋ ਤਿੰਨ ਕੰਮ ਕਰਨ ਵਾਲੇ ਆ ਤੇ ਇੱਕ ਬਾਈ ਆਪਾਂ ਕਬੂਤਰ ਬਹਾ ਲਈਏ। ਤੇ ਹੁਣ ਆਪਾਂ ਕਰਨ ਲੱਗੇ ਬਾਈ ਵਲੌਗ ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰੇ ਵੀਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਕਬੂਤਰ ਇੱਕ ਵਾਰੀ ਦਿਖਾ ਦਈਏ। ਕਬੂਤਰ ਆਪਣਾ ਫਿਰਦਾ ਥਾਂ ਟਿਕਾਣੇ ਆ, ਸਹੀ ਜੇ ਫਿਰਦਾ, ਨੀਵਾਂ ਹੀ ਫਿਰਦਾ, ਤੇ ਕਿਉਂਕਿ ਛਤਰੀ ਬਾਈ ਬਹੁਤ ਚਿਰ ਦੇ ਭੜਕਾਉਣ ਲੱਗੇ ਪਏ ਆ ਤੇ ਛਤਰੀ ਇੰਨੀ ਨਹੀਂ ਆਉਂਦਾ ਉਹ। ਤੇ ਆ ਗਿਆ, ਆ ਜਾ। ਬਹਾ ਲਈਏ ਕਬੂਤਰ, ਉਦੋਂ ਬਾਅਦ।